ਉਹ ਚੱਠਿਆਂ ਪਿੰਡ ਦਾ ਇੱਕ ਏਜੰਟ ਆ ਹਰਿੰਦਰ ਸਿੰਘ ਹੈਦਰ, ਜਿਹੜਾ ਕਿ ਲੰਬੇ ਸਮੇਂ ਦੇ ਚੱਠਿਆਂ ਪਿੰਡ ਦੇ ਕਿਸਾਨ ਭੋਲਾ ਸਿੰਘ, ਉਹਨਾਂ ਦੇ ਬੇਟੇ ਨੂੰ ਬਾਹਰ ਜਾਣ ਦੇ ਚੱਕਰ ਦੇ ਵਿੱਚ ਉਹਨੇ 2 ਸਾਲ ਦਾ ਵਰਕ ਪਰਮਿਟ ਕਰਿਆ ਸੀ ਵੀਜ਼ਾ, ਜਿਹਦਾ ਉਹਨੇ 1 ਸਾਲ ਦਾ ਉਹਨੂੰ ਵਰਕ ਪਰਮਿਟ ਦਿੱਤਾ ਤੇ 28 ਲੱਖ ਰੁਪਈਆ ਪਰਿਵਾਰ ਤੋਂ ਲੈ ਚੁੱਕਿਆ ਉਹ। ਇਹਦੇ ਲਈ ਉਹਦੇ ਨਾਲ ਗੱਲ ਕੀਤੀ ਗਈ ਟੀਮ ਵੱਲੋਂ, ਜਿਹੜਾ ਕਿ ਉਹਨੇ ਕਿਸੇ ਨਾਲ ਸਹੀ ਤਰੀਕੇ ਨਾਲ ਗੱਲ ਨਹੀਂ ਕਰੀ, ਆਪਣੀ ਗੱਲ ਨੂੰ ਹੀ ਉਹ ਮੂਹਰੇ ਰੱਖਦਾ ਰਿਹਾ। ਇਹਦੇ ਲਈ ਅਸੀਂ ਉਹਨੂੰ ਕਿਹਾ ਵੀ ਜੇ ਭਰਾਵਾ ਤੈਨੇ 2 ਸਾਲ ਦੀ ਗੱਲ ਕੀਤੀ ਤੀ, ਜਦ ਤਾਂ ਜਦੋਂ ਮੁੰਡੇ ਦਾ ਵੀਜ਼ਾ ਪੂਰਾ ਹੋ ਗਿਆ ਸੀ, ਵੀ 1 ਸਾਲ ਦਾ ਉਹਨੂੰ ਵੀਜ਼ਾ ਵਧਾ ਕੇ ਦੇ, ਜਾਂ ਫਿਰ ਇਹਨਾਂ ਦਾ 1 ਸਾਲ ਦੇ ਪੈਸੇ ਲੈ ਲਾ ਤੇ ਬਾਕੀ ਪੈਸੇ ਪਰਿਵਾਰ ਦੇ ਵਾਪਸ ਕਰ ਆ, ਜਿਵੇਂ ਮਰਜ਼ੀ ਆਪਣਾ ਬੇਟੇ ਦਾ ਉੱਥੇ ਇੰਤਜ਼ਾਮ ਕਰਨ। ਪਰ ਉਹਨੇ ਭਰਾਵੋ ਕਿਸੇ ਦੀ ਕੋਈ ਗੱਲ ਨਹੀਂ ਸੁਣੀ। ਐਵੇਂ ਜਿਵੇਂ ਹੀ ਪਟਿਆਲੇ ਦੇ ਜ਼ਿਲ੍ਹੇ ਦੇ ਵਿੱਚ ਪਿੰਡ ਬਾਰਨ ਪੈਂਦਾ, ਉੱਥੇ ਦੇ ਵੀ ਇੱਕ ਕਿਸਾਨ ਨਾਲ ਉਹਨੇ ਠੱਗੀ ਮਾਰੀ ਆ। ਇਹਦੇ ਲਈ ਅਸੀਂ ਇੱਕ ਦਿਨ ਉਹ ਰੈੱਡ ਐਪਲ ਦੇ ਮੂਹਰੇ ਅਸੀਂ ਨੇ ਪ੍ਰੋਗਰਾਮ ਕੀਤਾ, ਜਿਹਦੀ ਕਿ ਬਕਾਇਦਾ ਅਸੀਂ ਪ੍ਰਸ਼ਾਸਨ ਨੂੰ ਰਿਕਾਰਡਿੰਗ ਸੁਣਾਈ ਆ, ਜਿਹਤੇ ਉਹਨੇ ਕਿਹਾ ਵੀ ਰੈੱਡ ਐਪਲ ਮੇਰਾ, ਤੇ ਉਹ ਰੈੱਡ ਐਪਲ ਵਾਲੀ ਗੱਲ ਵੀ ਝੂਠੀ ਗਈ ਆ। ਉਹ ਗਰੇਵਾਲਾਂ ਦਾ ਸੀ, ਜਸਵੀਰ ਸਿੰਘ ਦਾ। ਉਹ ਸਾਡੇ ਲਵੇ ਆਏ, ਅਸੀਂ ਉੱਥੋਂ ਧਰਨੇ ਦੀ ਸਮਾਪਤੀ ਕੀਤੀ ਆਹ ਗੱਲ ਤੋਂ ਵੀ ਬੰਦਾ ਝੂਠ ਬੋਲਿਆ, ਤੇ ਉਹਦੇ ਉੱਪਰ ਦਰਖਾਸਤ ਵੀ ਦਿੱਤੀ। ਜਿਹੜੀ ਦਰਖਾਸਤ ਦਿੱਤੀ, ਉਹ ਆਹ ਕਹਿ ਕੇ ਦਿੱਤੀ ਆ ਗਰੇਵਾਲਾਂ ਨੇ ਵੀ ਸਾਡੇ ਆਹ ਜਿਹੜਾ ਹੋਟਲ ਆ, ਉਹਦਾ ਨਾਮ ਝੂਠਾ ਬੋਲ ਰਿਹਾ ਤੇ ਹੋਟਲ ਸਾਡਾ ਤੇ ਸਾਡਾ ਨਾਂ ਬਦਨਾਮ ਕਰ ਰਿਹਾ। ਇਹਦੇ ਲਈ ਅਸੀਂ 7 ਤਰੀਕ ਨੂੰ ਉਹਦੇ ਘਰ ਦੇ ਮੂਹਰੇ ਧਰਨਾ ਲਾ ਰਹੇ ਹਾਂ। ਨਾ ਤਾਂ ਪ੍ਰਸ਼ਾਸਨ ਨੇ ਉਹ ਕੋਈ ਅਰਜ਼ੀ ਤੇ ਕਾਰਵਾਈ ਕੀਤੀ ਆ ਤੇ ਨਾ ਪਰਿਵਾਰ ਵਾਲੀ ਤੇ। ਬਕਾਇਦਾ ਉਲਟ ਉਹ ਧਰਨਾ ਲੱਗਣ ਤੋਂ ਬਾਅਦ ਪਰਿਵਾਰ ਦੇ ਉੱਪਰ ਪਰਚਾ ਦਰਜ ਕਰਾ ਗਿਆ ਉਹ। ਇਹਦੇ ਲਈ ਉਹ ਜਿਹੜੀ ਸਿਆਸੀ ਪਾਰਟੀਆਂ ਗੁੰਡਾਗਰਦੀ ਕਰ ਰਹੀਆਂ ਨੇ, ਆਹ ਇਹੋ ਜਿਹੇ ਅਨਸਰਾਂ ਤੋਂ ਪਰਿਵਾਰਾਂ ਦੇ ਉੱਪਰ ਕਿਵੇਂ ਮਤਲਬ ਛਾਪਾ ਦਬਾਇਆ ਜਾ ਰਿਹਾ ਤੇ ਕਦੇ ਐ ਪੁਲਿਸ ਭੇਜ ਕੇ, ਕਦੇ ਫੋਨ ਕਰਕੇ। ਇਹਦੇ ਲਈ ਅਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ 7 ਤਰੀਕ ਨੂੰ ਸਾਰੇ ਜਿੰਨੇ ਵੀ ਸਾਡੇ ਸੰਗਰੂਰ ਬਲਾਕ ਦੇ ਪਿੰਡ ਨੇ, ਤਾਂ ਆਪਾਂ 7 ਤਰੀਕ ਨੂੰ ਉੱਭਲ ਰੋਡ ਤੇ ਉਹਦਾ ਘਰ ਆ, ਉਹਦੇ ਉੱਪਰ ਧਰਨਾ ਉੱਥੇ ਲਾਉਣਾ ਬਾਹਰ ਮੂਹਰੇ, ਤੇ ਦੁੱਧ ਝੰਡੇ ਜ਼ਰੂਰ ਲੈ ਕੇ ਆਉਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।